ਮਿੱਤਰੋ, ਇਹ ਘਟਨਾ ਜੰਮੂ ਕਸ਼ਮੀਰ ਦੀ ਹੈ। ਇਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਸਭ ਤੋਂ ਪਹਿਲਾਂ ਬਜ਼ੁਰਗ ਨੂੰ ਹਿੱਟ ਕਰਦਾ, ਉਸ ਨੂੰ ਆਪਣੇ ਵਹੀਕਲ ਤੋਂ ਡੇਗ ਦਿੰਦਾ। ਉਸ ਤੋਂ ਬਾਅਦ ਉਸ ਨੂੰ ਇੰਨਾ ਗੁੱਸਾ ਆਉਂਦਾ ਵੀ ਉਹ ਵਾਪਸ ਆਪਣੀ ਥਾਰ ਲੈ ਕੇ ਆਉਂਦਾ ਤੇ ਉਸ ਦੇ ਵਿੱਚ ਮਾਰ ਕੇ ਉਸ ਨੂੰ ਅਬਿਊਜ਼ ਕਰਦਾ, ਗਾਲਾਂ ਕੱਢਦਾ ਤੇ ਫਿਰ ਚੱਕ ਕੇ ਗੱਡੀ ਤੁਰ ਜਾਂਦਾ। ਇਹ ਆ ਵੱਡੇ ਘਰਾਂ ਦੇ ਕਾਕੇ। ਇਹਨੂੰ ਇਹ ਸੀ ਵੀ ਮੈਂ ਇੱਥੇ ਕਿਹੜਾ ਕੋਈ ਪਤਾ ਲੱਗਣਾ, ਵੀ ਕਿਹੜਾ ਮੈਨੂੰ ਕਿਸੇ ਨੇ ਰੋਕ ਲੈਣਾ, ਹਨਾ। ਅਮੀਰੀ ਸੀ, ਪੈਸਾ ਹੈਗਾ ਸੀ, ਮੇਰੇ ਪਿਓ ਦੀ ਪਹੁੰਚ ਚੰਗੀ ਆ। ਪਰ ਇਹਨੂੰ ਨਹੀਂ ਪਤਾ ਸੀ ਵੀ ਇੱਥੇ ਇੱਕ ਕੈਮਰਾ ਫਿੱਟ ਆ, ਜਿਹਦੀ ਨਿਗਾਹ ਦੇ ਵਿੱਚ ਤੂੰ ਆ ਜਾਣਾ। ਤੇ ਪੁਲਿਸ ਨੇ ਬੜੀ ਚਤੁਰਾਈ ਨਾਲ, ਜੰਮੂ ਦੀ ਪੁਲਿਸ ਨੂੰ ਸਲਾਮ ਆ, ਬੜੀ ਚਤੁਰਾਈ ਨਾਲ ਉਹਨਾਂ ਨੇ ਇਹ ਗੱਡੀ ਦੀ ਪੂਰੀ ਐਂ ਕੁਰਕੀ ਕੀਤੀ ਤੇ ਉਸ ਤੋਂ ਬਾਅਦ ਇਸ ਨੂੰ ਫੜਿਆ। ਹੁਣ ਦੱਸਦੇ ਆ ਵੀ ਨੌਜਵਾਨ ਦੀ ਉਮਰ ਸਿਰਫ ਵੀਹ ਸਾਲ ਸੀ, ਜੰਮੂ ਦੇ ਵਿੱਚ ਰਹਿੰਦਾ ਸੀ, ਇੰਜੀਨੀਅਰ ਦੀ ਪੜ੍ਹਾਈ ਕਰਦਾ ਸੀ ਤੇ ਘਰੋਂ ਚੰਗਾ ਸੀਗਾ। ਤੇ ਹੁਣ ਉਸ ਦਾ ਪਿਓ ਥਾਣੇ ਬੈਠਾ। ਪੁਲਿਸ ਕਹਿੰਦੀ ਵੀ ਮਿੱਤਰਾ, ਜਾਂ ਤਾਂ ਤੂੰ ਬੈਠ ਥਾਣੇ ਤੇ ਜਾਂ ਆਪਦੇ ਮੁੰਡੇ ਨੂੰ ਭੇਜ। ਹੁਣ ਉਹ ਮੁੰਡਾ ਮੂੰਹ ਦਿਖਾਉਣ ਜੋਗਾ ਨਹੀਂ ਵੀ ਕਿੱਡੀ ਸ਼ਰਮ ਵਾਲੀ ਹੈ, ਕਿੱਡੀ ਬੇਇੱਜ਼ਤੀ ਵਾਲੀ ਗੱਲ ਹੈ ਵੀ ਜੇ ਤੱਕਰ ਤੇਰੇ ਮਾਂ ਪਿਓ ਨੇ ਤੈਨੂੰ ਥਾਰ ਲੈ ਹੀ ਦਿੱਤੀ ਹੈ ਤੇ ਤੂੰ ਗੁਰੂਆ ਰੱਬ ਬਣ ਗਿਆ, ਦੱਸ। ਦੂਜੀ ਗੱਲ ਮਾਂ ਪਿਓ ਵਾਸਤੇ ਵੀ ਆਪਦੇ ਪੁੱਤ ਨੂੰ ਗੱਡੀ ਦੇਣ ਤੋਂ ਪਹਿਲਾਂ ਇੱਕ ਚੰਗੀ ਅਕਲ ਜ਼ਰੂਰ ਦਿਓ। ਉਹਨੂੰ ਦੱਸੋ ਵੀ ਇਨਸਾਨ ਦੀ ਕੀਮਤ ਕੀ ਹੈ, ਇਨਸਾਨੀਅਤ ਕੀ ਚੀਜ਼ ਆ, ਬੰਦੇ ਦੀ ਕਦਰ ਕਰਨੀ ਸਿਖਾ ਦਿਓ, ਫਿਰ ਹੀ ਉਹ ਤੁਹਾਡੀ ਕਦਰ ਕਰੂਗਾ। ਅੱਜ ਵੇਖ ਲਓ, ਪਿਓ ਥਾਣੇ ਬੈਠਾ ਤੇ ਪੁੱਤ ਭੱਜਿਆ ਫਿਰਦਾ, ਕਹਿੰਦਾ ਮੈਂ ਕੀ ਕਰਾਂ, ਢੂਈ ਮਾਰਦਾ ਮੈਂ। ਇਹੋ ਜਿਹੇ ਹਾਲਾਤ ਹੋਏ ਪਏ ਨੇ। ਸ਼ੁਕਰ ਕਰੋ ਪੈਰਵਾਈ ਹੋ ਗਈ। ਜਿਹੜਾ ਬਜ਼ੁਰਗ ਸੀ ਉਸ ਦਾ ਪਰਿਵਾਰ ਵੀ ਪੂਰਾ ਧੱਕੜ ਸੀਗਾ, ਜਿਨ੍ਹਾਂ ਨੇ ਪੈਰਵਾਈ ਕਰ ਲਈ। ਜੇਕਰ ਕੋਈ ਮੇਰੇ ਵਰਗਾ ਗਰੀਬ ਹੁੰਦਾ ਤਾਂ ਇਹ ਤਾਂ ਨੱਪ ਕੇ ਤੁਰ ਗਿਆ ਸੀ। ਹੁਣ ਬਜ਼ੁਰਗ ਇਸ ਵਕਤ ਐਮਰਜੈਂਸੀ 'ਚ ਆ ਤੇ ਹੁਣ ਜਿੱਦਣ ਇਹਦਾ ਮੂੰਹ ਸਾਹਮਣੇ ਆਵੇਗਾ ਨਾ, ਉਦਣ ਦੇਖਾਂਗਾ ਵੀ ਪੁੱਤ ਹੁਣ ਦੱਸ। ਮੈਂ ਨਾ ਵੀ ਘੱਟ ਤੋਂ ਘੱਟ ਨਹੀਂ ਵੀਹ ਸਾਲ ਦੀ ਸਜ਼ਾ ਇਹਨੂੰ ਹੋਣੀ ਚਾਹੀਦੀ। ਬਾਕੀ ਮਿੱਤਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਹਾਡਾ ਬੱਚਾ ਵੀ ਇਦਾਂ ਕਰਦਾ ਤੇ ਕਮ ਸੇ ਕਮ ਆਹ ਵੀਡੀਓ ਉਹਨੂੰ ਦਿਖਾ ਦਿਓ, ਉਹਨੂੰ ਕਹਿ ਵੀ ਪੁੱਤ, ਜੇਕਰ ਤੈਨੂੰ ਮੈਂ ਗੱਡੀ ਲੈ ਹੀ ਦਿੱਤੀ ਨਾ ਤੇ ਔਕਾਤ 'ਚ ਰਹੀਂ। ਜੇਕਰ ਆਪਾਂ ਨੂੰ ਰੱਬ ਨੇ ਵੱਧ ਦੇ ਹੀ ਦਿੱਤਾ ਨਾ ਤੇ ਮੇਰਾ ਪੁੱਤ ਔਕਾਤ 'ਚ ਰਹੀਂ, ਕਿਤੇ ਔਕਾਤ 'ਚੋਂ ਬਾਹਰ ਨਾ ਜਾ ਵੜੀਂ। ਠੀਕ ਹੈ ਕਿ ਨਹੀਂ? ਅੱਜ ਕੱਲ੍ਹ ਰੱਬ ਵੇਂਹਦਾ, ਠੀਕ ਹੈ ਕਿ ਨਹੀਂ? ਰੱਬ ਨਹੀਂ ਤਾਂ ਕੈਮਰੇ ਜ਼ਰੂਰ ਵੇਂਹਦੇ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਬਾਈ ਜੀ।